ਨਵੇਂ ਸਾਲ ਦੀ ਆਮਦ ਮੌਕੇ ਐਸਐਚਓ ਥਾਣਾ ਧਾਰੀਵਾਲ ਸਰਬਜੀਤ ਸਿੰਘ ਚਾਹਲ ਨੇ ਆਪਣੇ ਸਮੂਹ ਥਾਣੇ ਦੇ ਪੁਲਿਸ ਮੁਲਾਜ਼ਮਾਂ ਦੇ ਨਾਲ ਇਲਾਕਾ ਨਿਵਾਸੀਆਂ ਨੂੰ ਨਵੇਂ ਸਾਲ ਦਾ ਵਧਾਈ ਸੰਦੇਸ਼ ਦਿੱਤਾ। ਗੱਲਬਾਤ ਦੌਰਾਨ ਐਸਐਚਓ ਸਰਬਜੀਤ ਸਿੰਘ ਚਾਹਲ ਨੇ ਕਿਹਾ ਕਿ ਮਾਣਯੋਗ ਐਸਐਸਪੀ ਗੁਰਦਾਸਪੁਰ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਦੀ ਹਦਾਇਤਾਂ ਤੇ ਥਾਣਾ ਧਾਰੀਵਾਲ ਦੀ ਪੁਲਿਸ 24 ਘੰਟੇ ਲੋਕਾਂ ਦੀ ਸੇਵਾ ਲਈ ਹਾਜ਼ਰ ਹੈ। ਉਹਨਾਂ ਨੇ ਇਲਾਕਾ ਨਿਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਇਆ ਕਿ ਨਵੇਂ ਸਾਲ ਦੇ ਵਿੱਚ ਪੁਲਿਸ ਉਹਨਾਂ ਦੀ ਸੁਰੱਖਿਆ ਦੇ ਲਈ ਦਿਨ ਰਾਤ ਸਖਤ ਮਿਹਨਤ ਕਰੇਗੀ।
ਜੈ ਹਿੰਦ ਜੀ। ਨਵਾਂ ਸਾਲ 2024 2 ਦਿਨ ਬਾਅਦ ਦਸਤਕ ਦੇ ਰਿਹਾ ਆ ਔਰ ਸਾਡੇ ਜਿਹੜਾ ਧਾਰੀਵਾਲ ਪੁਲਿਸ ਔਰ ਗੁਰਦਾਸਪੁਰ ਪੁਲਿਸ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੀ ਫਲੈਗ ਮਾਰਚ ਵੀ ਅੱਜ ਕੱਢਿਆ ਗਿਆ ਆ। ਔਰ ਜਿਹੜਾ ਨਵਾਂ ਸਾਲ ਵਾ, ਅਸੀਂ ਸਾਰੇ ਸੰਦੇਸ਼ ਤੇ ਸਾਡਾ ਐਡਾ ਵੱਡਾ ਕੋਈ ਨਹੀਂ ਆ, ਪਰ ਸਾਰੇ ਵੀਰ ਭੈਣ ਭਰਾ ਇਲਾਕੇ ਵਿੱਚ ਵੱਸਦੀ ਜਿੰਨੀ ਵੀ ਪਬਲਿਕ ਆ, ਸਾਰੇ ਵੀਰਾਂ ਨੂੰ ਸਾਡੇ ਧਾਰੀਵਾਲ ਪੁਲਿਸ ਵੱਲੋਂ, ਮਾਨਯੋਗ ਐਸਐਸਪੀ ਸਾਹਿਬ ਵੱਲੋਂ, ਮਾਨਯੋਗ ਡੀਐਸਪੀ ਸਰਦਾਰ ਰੰਧਾਵਾ ਸਾਹਿਬ ਵੱਲੋਂ ਔਰ ਪੂਰੀ ਪੰਜਾਬ ਪੁਲਿਸ ਵੱਲੋਂ ਸਾਡੇ ਜਿੰਨੇ ਪਬਲਿਕ ਆ ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ ਹੋਣ ਔਰ ਨਵਾਂ ਸਾਲ ਸ਼ੁਭ ਤਰੱਕੀਆਂ ਅਤੇ ਖੇੜੇ ਲੈ ਕੇ ਆਵੇ ਔਰ ਜਿਹੜਾ ਸਾਡਾ ਸ਼ਹਿਰ ਹੱਸੇ ਹੱਸੇ ਫੁੱਲੇ ਵਧੇ ਫੁੱਲੇ ਔਰ ਨਵੇਂ ਸਮਾਜ ਦੀ ਸਿਰਜਣਾ ਹੋਵੇ। ਅਸੀਂ ਚਾਹੁੰਦੇ ਹਾਂ ਕਿ ਹਰੇਕ ਜਿਹੜਾ ਵਿਅਕਤੀ ਆ ਖੁਸ਼ ਰਹੇ ਔਰ ਜਿਹੜਾ ਵਾਰਦਾਤਾਂ ਹੁੰਦੀਆਂ, ਜਿਵੇਂ ਇੱਕ ਦੋ ਦਿਨ ਪਹਿਲਾਂ ਕੁਝ ਮਾੜੇ ਅਨਸਰਾਂ ਨੇ ਕੁਝ ਗਲਤ ਹਰਕਤਾਂ ਕੀਤੀਆਂ ਆ, ਉਹਦੇ ਵਿੱਚ ਵੀ ਪਬਲਿਕ ਜਿਹੜਾ ਸਾਡੇ ਤੋਂ ਵੱਧ ਤੋਂ ਵੱਧ ਸਾਨੂੰ ਸਹਿਯੋਗ ਕਰੇ ਤੇ ਉਹ ਆਸ ਕਰਦੇ।